ਬਿਜਲੀ ਡਿਪਾਰਟਮੈਂਟ, ਬਿਜਲੀ ਡਿਪਾਰਟਮੈਂਟ, ਪੰਜਾਬ ਸਰਕਾਰ, ਪੰਜਾਬ ਸਰਕਾਰ, ਬਿਜਲੀ ਡਿਪਾਰਟਮੈਂਟ।
ਇਹ ਤਸਵੀਰਾਂ ਤੁਸੀਂ ਜੋ ਦੇਖ ਰਹੇ ਹੋ, ਇਹ ਤਸਵੀਰਾਂ ਵਿਸ਼ਵਕਰਮਾ ਨਗਰ ਲਮੀਨੀ ਦੀਆਂ ਨੇ, ਜਿੱਥੇ ਕਿ ਲੋਕ ਜਿਹੜੇ ਨੇ ਬਿਜਲੀ ਦੇ ਅ, ਕ- ਨਾ ਆਉਣ ਕਾਰਨ ਕਾਫੀ ਜ਼ਿਆਦਾ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਵੀ ਅਜਿਹਾ ਹੀ ਹੋਇਆ ਸੀ ਤੇ ਜਦੋਂ ਅਸੀਂ ਸਾਰੇ ਪਿੰਡ ਵਾਸੀਆਂ ਨੇ ਜਿਹੜਾ ਹੈ ਪੈਸੇ ਇਕੱਠੇ ਕਰਕੇ ਟਰਾਂਸਫਾਰਮਰ ਜਿਹੜਾ ਹੈ ਉਹ ਰਖਵਾਇਆ ਸੀ, ਤੇ ਹੁਣ ਜਿਹੜਾ ਹੈ ਉਹ ਕਿਹਾ ਜਾ ਰਿਹਾ ਹੈ ਕਿ ਪਲੇਟਫਾਰਮ ਬਣਾਉਣਾ ਹੈ, ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਸਿੱਧਾ ਸਿੱਧਾ ਕੰਮ ਜਿਹੜਾ ਹੈ ਉਹ ਡਿਪਾਰਟਮੈਂਟ ਦਾ ਹੈ, ਬਿਜਲੀ ਡਿਪਾਰਟਮੈਂਟ ਦਾ ਹੈ। ਬਿਜਲੀ ਡਿਪਾਰਟਮੈਂਟ ਨੂੰ ਚਾਹੀਦਾ ਹੈ ਕਿ ਮੁਸੀਬਤ ਜਿਹੜੀ ਪਈ ਹੋਈ ਹੈ ਲੋਕਾਂ ਤੇ, ਇਹ ਸਮੱਸਿਆ ਜਿਹੜੀ ਹੈ ਇਸ ਦਾ ਹੱਲ ਕੀਤਾ ਜਾਵੇ, ਨਾ ਕਿ ਲੋਕਾਂ ਨੂੰ ਜਿਹੜਾ ਹੈ ਕਿਹਾ ਜਾਵੇ ਕਿ ਅਜਿਹਾ ਹੋਣਾ ਚਾਹੀਦਾ ਹੈ। ਤੇ ਉੱਥੇ ਜਦੋਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਤਸਵੀਰਾਂ ਤੁਸੀਂ ਇੱਕ ਵਾਰ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੱਚੇ ਜਿਹੜੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ। ਬਿਜਲੀ ਦੀ ਕਟੌਤੀ ਦੇ ਨਾਲ ਅ, ਜਿਹੜਾ ਹੈ ਲੋਕਾਂ ਦਾ ਬੜਾ ਹੀ ਬੁਰਾ ਹਾਲ ਹੈ, ਕਿਉਂਕਿ ਗਰਮੀ ਦਾ ਅ, ਸਮਾਂ ਚੱਲ ਰਿਹਾ ਤੇ ਗਰਮੀ ਦੇ ਵਿੱਚ ਜਿਹੜਾ ਹੈ ਬਿਜਲੀ ਨਾ ਆਉਣਾ ਇੱਕ ਵੱਡੀ ਸਮੱਸਿਆ ਹੋ ਜਾਂਦੀ ਹੈ, ਤੇ ਉੱਥੇ ਹੀ ਕਿਤੇ ਨਾ ਕਿਤੇ ਇਹਦਾ ਸਾਰਾ ਪ੍ਰਭਾਵ ਬੱਚਿਆਂ ਦੇ ਉੱਤੇ ਵੀ ਪੈ ਰਿਹਾ ਹੈ ਤੇ ਲੋਕਾਂ ਦੇ ਘਰੇਲੂ ਕੰਮਾਂ ਦੇ ਉੱਤੇ ਵੀ ਪੈ ਰਿਹਾ ਹੈ, ਕਿਉਂਕਿ ਬਿਜਲੀ ਨਾ ਆਉਣ ਕਾਰਨ ਪਾਣੀ ਦੀ ਸਮੱਸਿਆ ਵੀ ਜਿਹੜੀ ਹੈ ਉਹ ਪਨਪ ਸਕਦੀ ਹੈ ਤੇ ਪਨਪੀ ਵੀ ਹੋਈ ਹੈ। ਤੇ ਜਦੋਂ ਸਾਡੇ ਇੱਕ ਪੱਤਰਕਾਰ ਵੱਲੋਂ ਇੱਥੇ ਪਹੁੰਚ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਦੇ ਖਿਲਾਫ ਆਪਣਾ ਗੁੱਸਾ ਜਿਹੜਾ ਹੈ ਉਹ ਪ੍ਰਗਟਾਇਆ, ਉਹ ਤੁਹਾਨੂੰ ਵੀ ਦਿਖਾਉਂਦੇ ਹਾਂ।
ਮੇਰਾ ਨਾਮ retire Bhim Sen, C I D department inspector. ਮੈਂ ਵਿਸ਼ਵਕਰਮਾ ਨਗਰ ਲਮੀਨੀ ਦਾ ਰਹਿਣ ਵਾਲਾ ਵਾਂ। ਅੱਜ ਤੋਂ ਤਕਰੀਬਨ ਤਿੰਨ ਚਾਰ ਵਾਰੀ ਮੈਂ ਐਕਸੀਅਨ ਸਾਹਿਬ ਨੂੰ ਵੀ, ਸਾਡੇ ਬੰਦੇ ਜਿਹੜੇ ਆ ਅਹ ਲਮੀਨੀ ਦੇ ਗਏ ਆ ਤੇ ਉਹਨਾਂ ਨੂੰ ਐਕਸੀਅਨ ਸਾਹਿਬ ਨੂੰ ਵੀ ਮਿਲੇ ਆ, ਐਸਡੀਓ ਸਾਹਿਬ ਨੂੰ ਵੀ ਮਿਲੇ ਆ। ਇਹਨਾਂ ਨੇ ਕਿਹਾ ਸੀ ਵੀ ਦੋ ਕਿਲੋ ਵਾਟ ਦਾ ਜਾਂ ਦ- ਦੋ ਸੌ ਵਾਟ ਦਾ ਜਿਹੜਾ ਵੀ ਟਰਾਂਸਫਾਰਮਰ ਰੱਖ ਦਿੰਦੇ ਆ। ਇਹ ਟਰਾਂਸਫਾਰਮਰ ਜਿਹੜਾ ਕੱਲ ਦਾ ਹੀ ਅ, ਸੜਿਆ ਸੀ ਤੇ ਇਹ ਟੈਂਪਰੇਰੀ ਗੋਂਗਲੂਆਂ ਨੂੰ ਮਿੱਟੀ ਝਾੜ ਕੇ ਤੇ ਚਲ ਗਏ ਆ। ਮਾਮੂਲੀ ਜਿਹਾ ਜਿਹੜਾ ਤਾਰਾਂ ਤੁਰਾਂ ਜਿਹੜੀਆਂ ਕੱਸ ਕੁਸ ਕੇ ਚਲ ਗਏ ਆ। ਵੀਹ ਮਿੰਟਾਂ ਜਾਂ ਤੋਂ ਵੀਹ ਮਿੰਟਾਂ ਬਾਅਦ ਮੁੜ ਕੇ ਇਹ ਜਿਹੜਾ ਵੀ ਇਹ ਅ, ਅ, ਪਟਾਕਾ ਪੈ ਗਿਆ ਤੇ ਬੱਤੀ ਬੰਦ। ਕੱਲ ਸਵੇਰ ਦੀ ਬੱਤੀ ਜਿਹੜੀ ਆ ਤੇ ਇਹ ਬੰਦ ਆ ਤੇ ਨਿੱਕੇ ਨਿੱਕੇ ਨਿਆਣੇ ਆ ਤੇ ਰਾਤ ਵੀ ਨਹੀਂ ਸੌਂਦੇ ਤੇ ਰੋਟੀ ਪਾਣੀ ਪਕਾਉਣਾ ਵੀ ਔਖਾ ਵਾ। ਹਰ ਸਮੱਸਿਆ ਦਾ, ਪਾਣੀ ਦੀ ਵੀ ਸਮੱਸਿਆ ਵਾ ਤੇ ਬਹੁਤ ਜ਼ਿਆਦੀ ਮੁਸ਼ਕਲ ਹੋ ਰਹੀ ਹੈ ਇਸ ਮਹੱਲੇ ਵਾਲਿਆਂ ਨੂੰ।
ਗੱਲ ਤੁਹਾਡੀ ਹੋਈ ਹੈ ਕਿ ਇੱਥੋਂ ਦੇ ਨੁਮਾਇੰਦੇ ਨਾਲ ਕਿਸੇ?
ਐਸਡੀਓ ਸਾਹਿਬ ਨਾਲ ਹੋਈ ਆ, ਐਕਸੀਅਨ ਸਾਹਿਬ ਨਾਲ ਹੋਈ ਆ।
ਠੀਕ।
ਹੂੰ।
ਲਾਈਟ ਦੇਖੋ ਜੀ, ਸਾਡੀ ਪਿਛਲੀ ਵਾਰੀ ਵੀ ਅਸੀਂ ਲਾਈਟ ਤੋਂ ਬੜੇ ਮੁਸ਼ਕਲ ਨਾਲ ਕੱਟੀ ਸੀ ਗਰਮੀ। ਇਸ ਵਾਰੀ ਵੀ ਦੇਖੋ, ਸਾਨੂੰ ਕੱਲ ਤੋਂ ਵੀ ਪ੍ਰੋਬਲਮ ਆਇਆ ਕਰਦੀ ਹੈ। ਛੋਟੇ ਛੋਟੇ ਬੱਚੇ ਆ। ਅੱਜ ਹੁਣ ਇਹਨਾਂ ਨੇ ਠੀਕ ਕੀਤੀ ਹੈ, ਫਿਰ ਦੁਬਾਰਾ ਇਹਨਾਂ ਦਾ ਟ੍ਰਾਂਸਫਰ ਜਲ ਗਿਆ ਹੈ।
ਘਰ ਦੇ ਵਿੱਚ ਕੀ ਕੀ ਪਰੇਸ਼ਾਨੀ ਹੋ ਰਹੀ ਪਾਣੀ ਨਾ ਕਰਕੇ?
ਪਾਣੀ ਨਹੀਂ ਆਇਆ ਕਰਦਾ, ਲਾਈਟ ਦੀ ਪ੍ਰੋਬਲਮ ਹੈ। ਹਾਂ, ਰੋਟੀ ਰੋਟੀ ਬਣਾਉਣ ਨੂੰ ਛੋਟੇ ਛੋਟੇ ਬੱਚੇ ਆ, ਬੜਾ ਮੁਸ਼ਕਲ ਹੈ।
ਕਿੰਨੀ ਦੇਰ ਤੋਂ ਆ ਰਹੀ ਹੈ?
ਰਾਤ ਨੂੰ ਕਿੰਨਾ ਮੁਸ਼ਕਲ ਕੱਟੀ ਅਸੀਂ ਰਾਤ।
ਠੀਕ।
ਸਮੱਸਿਆ ਲਾਈਟ ਦੀ ਆ, ਹੋਰ ਕੋਈ ਸਮੱਸਿਆ ਨਹੀਂ ਆ। ਦੇਖੋ ਕੀ ਹਾਲ ਹੋਇਆ ਮਹੱਲੇ ਦਾ। ਰੋਜ਼ ਦੂਜੇ ਦਿਨ ਲਾਈਟ ਚੱਲ ਜਾਂਦੀ, ਰੋਜ਼ ਦੂਜੇ ਦਿਨ ਲਾਈਟ ਚੱਲ ਜਾਂਦੀ ਹੈ। ਕੋਈ ਪ੍ਰੋਬਲਮ ਹੀ ਨਹੀਂ ਸਮਝਦੇ ਆ, ਬਿਜਲੀ ਵਾਲੇ ਨਹੀਂ ਸਮਝਦੇ ਕੋਈ। ਬਾਕੀ ਮਹਿਕਮੇ ਦਾ ਕੰਮ ਹੈ ਕੰਮ ਕਰਾਉਣਾ, ਲੋਕਾਂ ਦਾ ਕੰਮ ਹੈ ਬਿੱਲ ਦੇਣਾ। ਲੋਕੀ ਜੇ ਬਿੱਲ ਨਹੀਂ ਦਿੰਦੇ, ਫਿਰ ਗੱਲ ਕਰੋ। ਇਹ ਤਾਂ ਭੈਜਾ ਇਹਨਾਂ ਦੇ ਪਾਏ ਦਾ ਸਿਆਪਾ। ਪਿਛਲੀ ਵਾਰੀ ਅਸੀਂ ਭਾਇਆ ਕਿ ਮੇਨ ਮੇਨ ਬੰਦਿਆਂ ਪੰਜ ਪੰਜ ਸੌ ਰੁਪਇਆ ਇਕੱਠਾ ਕਰਕੇ ਤੇ ਅਸੀਂ ਟਰਾਂਸਫਾਰਮਰ ਰਖਾਇਆ। ਉਹ ਜਿਹੜਾ ਆਂਦਾ ਆਪਣੇ ਉਹ ਉਹ ਲੋਡਰ ਜਿਹੜਾ ਚੁੱਕ ਕੇ ਉੱਪਰ ਰੱਖਦਾ, ਉਹਨਾਂ ਨੂੰ ਪੈਸੇ ਦਿੱਤੇ ਬਾਈ ਤੇਈ ਸੌ ਰੁਪਇਆ, ਪੱਚੀ ਸੌ ਉਹਨਾਂ ਨੂੰ ਦਿੱਤਾ। ਹੁਣ ਇਹ ਕਹਿੰਦੇ ਆ ਵੀ ਪਲੇਟਫਾਰਮ ਬਣਾਓ। ਪਲੇਟਫਾਰਮ ਬਣਾਉਣਾ ਇਹ ਸਰਕਾਰ ਦਾ ਕੰਮ ਹੈ, ਸਾਡਾ ਕੰਮ ਹੈ? ਬਿਜਲੀ ਦਾ ਮਹਿਕਮਾ ਬਣਾਏ ਪਲੇਟਫਾਰਮ, ਅਸੀਂ ਕਿਉਂ ਬਣਾਈਏ? ਜੇ ਹੁਣ ਅਸੀਂ ਦੁਖੀ ਹੋਏ ਤੇ ਅਸੀਂ ਲੋਕਾਂ ਕੋਲੋਂ ਇਹ ਹਨੇਰਾ ਮਨੇਰਾ ਅਸੀਂ ਕਿੱਥੇ ਜਾਈਏ? ਜੇ ਲਾਈਟ ਜਗਦੀ ਸੀ ਤੇ ਅਸੀਂ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਚੱਲ ਯਾਰ ਦੋ ਸੌ ਦੋ ਸੌ ਰੁਪਇਆ ਇਕੱਠਾ ਕਰਨੇ ਆ ਬੰਦਿਆਂ ਕੋਲੋਂ ਤੇ ਪਲੇਟਫਾਰਮ ਬਣਾ ਕੇ ਦਿੰਦੇ ਆ। ਪਰ ਅਦਰਵਾਈਜ਼ ਇਹਨਾਂ ਨੂੰ ਕੋਈ ਸ਼ਰਮ ਹਯਾ ਹੈ ਮਹਿਕਮੇ ਨੂੰ? ਇਹਨਾਂ ਨੂੰ ਤਾਂ ਹੋਣਾ ਚਾਹੀਦਾ ਵੀ ਅਸੀਂ ਪਲੇਟਫਾਰਮ ਬਣਾ ਕੇ ਦੋ ਦਾ ਟਰਾਂਸਫਾਰਮ ਰੱਖੀਏ, ਇੱਕ ਦਾ ਰੱਖ ਦਿੰਦੇ ਆ। ਉਹ ਜਿਹੜਾ ਆਇਆ ਟਰਾਂਸਫਾਰਮ ਰੱਖੇ ਦੇ ਸੀ, ਉਹਦੇ ਵਿੱਚ ਤੇ ਤੇਲ ਹੀ ਨਹੀਂ, ਉਹ ਅਹ, ਬਿਨਾਂ ਤੇਲ ਤੋਂ ਹੀ ਸੜ ਗਿਆ। ਉਹਦੇ ਘੱਟ ਤੋਂ ਘੱਟ ਵੀ ਤੇ ਤੀਹ ਤੀਹ ਚਾਲੀ ਲੀਟਰ ਤੇਲ ਨਿਕਲਿਆ, ਬਾਕੀ ਤੇ ਤੇਲ ਹੈ ਹੀ ਨਹੀਂ ਉਹਦੇ ਵਿੱਚ।
ਪੰਦਰਾਂ ਵੀਹਾਂ ਦੇ।
ਫਿਰ ਇਹ ਕਹਿੰਦੇ ਜੀ ਇਹ ਉਹ ਲੋਕੀ ਮਜਬੂਰ, ਲੋਕੀ ਮਜਬੂਰ ਹੋਏ ਤੇ ਬੋਲਦੇ ਆ। ਇਹਨਾਂ ਨੂੰ ਹੋਰ ਕੀ ਕਹਿਣਾ ਮ- ਲੋਕਾਂ ਨੇ? ਥੋੜਾ ਬਹੁਤਾ ਤੇ ਇਹਨਾਂ ਨੇ ਗਾਈਡ ਕਰਨਾ ਚਾਹੀਦਾ ਨਾ ਬੰਦੇ ਨੂੰ।
ਠੀਕ ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।